ਹਦੋਂ ਵੱਧ ਪਿਸਤਾ ਖਾਣ ਦੇ ਨਾਲ ਹੋ ਸਕਦੀ ਹੈ ਸਰੀਰ ਨੂੰ ਪਰੇਸ਼ਾਨੀ, ਫਾਇਦੇ ਦੀ ਥਾਂ ਹੋਵੇਗਾ ਨੁਕਸਾਨ। ਧਿਆਨ ਨਾਲ ਸੁਣਿਓ ਆ ਪੂਰੀ Update. ਜੀ ਹਾਂ, ਪਿਸਤਾ ਖਾਣ ਦੇ ਨਾਲ ਹਜ਼ਮ ਪ੍ਰਣਾਲੀ ਚੰਗੀ ਰਹਿੰਦੀ ਹੈ ਅਤੇ ਵਜ਼ਨ ਘਟਾਉਣ ਵਾਲਿਆਂ ਦੇ ਲਈ ਵੀ ਇਹ ਵਧੀਆ ਚੋਣ ਹੈ। ਇਹ ਸਰੀਰ ਦੇ ਵਿੱਚ ਊਰਜਾ ਵਧਾਉਂਦਾ ਹੈ, ਚਮੜੀ ਨੂੰ ਗਲੋਇੰਗ ਬਣਾਉਂਦਾ ਹੈ ਅਤੇ ਬੁਢਾਪੇ ਦੇ ਅਸਰਾਂ ਨੂੰ ਹੌਲੀ ਕਰਦਾ ਹੈ। ਇਸ ਦੇ ਵਿੱਚ ਪਾਏ ਜਾਣ ਵਾਲੇ ਪੋਸ਼ਕ ਤੱਤ ਸਰੀਰ ਦੀ ਕਈ ਤਰ੍ਹਾਂ ਦੇ ਨਾਲ ਸਹਾਇਤਾ ਕਰਦੇ ਨੇ। ਹਾਲਾਂਕਿ ਪਿਸਤਾ ਸਿਹਤ ਲਈ ਫਾਇਦੇਮੰਦ ਜ਼ਰੂਰ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਹੱਦੋਂ ਵੱਧ ਮਾਤਰਾ ਦੇ ਵਿੱਚ ਖਾਇਆ ਜਾਵੇ ਇਸ ਨੂੰ ਤਾਂ ਇਹ ਸਰੀਰ ਨੂੰ ਕਿੰਨਾ ਨੁਕਸਾਨ ਪਹੁੰਚਾ ਸਕਦਾ ਹੈ? ਜ਼ਿਆਦਾ ਪਿਸਤਾ ਖਾਣ ਦੇ ਨਾਲ ਪੇਟ ਫੁੱਲਣਾ, ਗੈਸ, ਅਜੀਰਨ ਜਾਂ ਫਿਰ ਵਜ਼ਨ ਵਧਣ ਦੀਆਂ ਸਮੱਸਿਆਵਾਂ ਦਾ ਜੋ ਕਿ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਕੁਝ ਲੋਕਾਂ ਨੂੰ ਇਸ ਦੇ ਨਾਲ ਐਲਰਜੀ ਵੀ ਹੋ ਸਕਦੀ ਹੈ। ਇਸ ਦੇ ਲਈ ਪਿਸਤਾ ਸਿਰਫ ਥੋੜ੍ਹੀ ਮਾਤਰਾ ਦੇ ਵਿੱਚ ਹੀ ਖਾਣਾ ਚਾਹੀਦਾ ਹੈ ਤਾਂ ਜੋ ਇਸ ਦੇ ਫਾਇਦੇ ਮਿਲਣ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਤੁਹਾਡੇ ਸਰੀਰ ਨੂੰ ਨਾ ਪਹੁੰਚੇ। ਪਿਸਤਾ ਕੈਲੋਰੀ ਦੇ ਦੱਸਦੇ ਕਿ ਕੈਲੋਰੀ ਦੇ ਚਰਬੀ ਦੇ ਨਾਲ ਭਰਪੂਰ ਹੁੰਦਾ ਹੈ। ਇਸ ਦੇ ਲਈ ਜੇਕਰ ਇਸ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਖਾਇਆ ਜਾਵੇ ਤਾਂ ਇਹ ਭਾਰ ਵਧਾਉਣ ਦਾ ਕਾਰਨ ਬਣ ਸਕਦਾ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਪਹਿਲਾਂ ਹੀ ਵਜ਼ਨ ਘਟਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਪਿਸਤੇ ਦਾ ਵੱਧ ਸੇਵਨ ਹਾਨੀਕਾਰਕ ਸਾਬਿਤ ਹੋ ਸਕਦਾ ਹੈ। ਜੇਕਰ ਤੁਸੀਂ ਖਾਣੇ ਦੇ ਵਿੱਚ ਸੋਲਟਡ ਪਿਸਤੇ ਦੇ ਜੋ ਕਿ ਪਿਸਤੇ ਦਾ ਵੱਧ ਸੇਵਨ ਕਰਦੇ ਹੋ ਤਾਂ ਸਰੀਰ ਦੇ ਵਿੱਚ ਸੋਡੀਅਮ ਦੀ ਮਾਤਰਾ ਵੱਧ ਸਕਦੀ ਹੈ, ਜਿਸ ਦੇ ਨਾਲ ਹਾਈ ਬਲੱਡ ਪ੍ਰੈਸ਼ਰ, ਦਿਲ ਦੀ ਬਿਮਾਰੀ ਤੇ ਕਿਡਨੀ ਦੀਆਂ ਸਮੱਸਿਆਵਾਂ ਦਾ ਖਤਰਾ ਵੱਧ ਜਾਂਦਾ ਹੈ। ਪਿਸਤੇ ਦੇ ਵਿੱਚ ਆਕਸਲੇਟ ਦੀ ਮਾਤਰਾ ਵੱਧ ਹੁੰਦੀ ਹੈ, ਜੋ ਸਰੀਰ ਦੇ ਵਿੱਚ ਕੈਲਸ਼ੀਅਮ ਦੇ ਨਾਲ ਮਿਲ ਕੇ ਸਟੋਨ ਬਣਾਉਂਦੀ ਹੈ। ਕਿਡਨੀ ਸਟੋਨ ਦੇ ਮਰੀਜ਼ਾਂ ਨੂੰ ਤਾਂ ਪਿਸਤੇ ਦਾ ਸੇਵਨ ਸੀਮਿਤ ਮਾਤਰਾ ਦੇ ਵਿੱਚ ਹੀ ਕਰਨਾ ਚਾਹੀਦਾ ਹੈ। ਪਿਸਤਾ ਲੋ ਗਲਾਈਸੈਮਿਕ ਜੋ ਕਿ ਇੰਡੈਕਸ ਵਾਲਾ ਹੁੰਦਾ ਹੈ, ਪਰ ਜੇਕਰ ਇਸ ਨੂੰ ਜ਼ਿਆਦਾ ਖਾਇਆ ਜਾਵੇ ਤਾਂ ਇਹ ਸ਼ੂਗਰ ਲੈਵਲ ਦੇ ਉੱਤੇ ਵੀ ਅਸਰ ਕਰ ਸਕਦਾ ਹੈ। ਖਾਸ ਕਰਕੇ ਡਾਇਬਟੀਜ਼ ਦੇ ਮਰੀਜ਼ਾਂ ਨੂੰ ਇਸ ਦਾ ਸੰਤੁਲਿਤ ਮਾਤਰਾ ਦੇ ਵਿੱਚ ਸੇਵਨ ਕਰਨਾ ਚਾਹੀਦਾ ਹੈ। ਤਾਂ ਪਿਸਤਾ ਜੇਕਰ ਤੁਸੀਂ ਵੀ ਖਾਂਦੇ ਹੋ, ਕਿਉਂਕਿ ਹਰ ਘਰ ਦੇ ਵਿੱਚ ਡਰਾਈ ਫਰੂਟ ਹੁੰਦੇ ਨੇ ਤੇ ਹਰ ਕੋਈ ਇਸ ਨੂੰ ਖਾਂਦਾ ਹੈ ਆਪਣੀ ਸਿਹਤ ਨੂੰ ਬਿਹਤਰ ਬਣਾਉਣ ਦੇ ਲਈ, ਪਰ ਸੀਮਿਤ ਮਾਤਰਾ ਦੇ ਵਿੱਚ ਖਾਣਾ ਤੇ ਇੱਕ ਵੱਧ ਮਾਤਰਾ ਦੇ ਵਿੱਚ ਖਾਣਾ, ਦੋਨਾਂ ਦੇ ਵਿੱਚ ਫਰਕ ਹੁੰਦਾ ਹੈ। ਜੇਕਰ ਤੁਸੀਂ ਵੀ ਪਿਸਤਾ ਵੱਧ ਮਾਤਰਾ ਦੇ ਵਿੱਚ ਖਾਂਦੇ ਹੋ ਤਾਂ ਇਹ ਖਬਰ ਇੱਕ ਵਾਰ ਧਿਆਨ ਨਾਲ ਜ਼ਰੂਰ ਸੁਣ ਲਿਓ, ਤੁਹਾਡੇ ਕੰਮ ਦੀ ਹੈ। ਪਿਸਤਾ ਜਦੋਂ ਵੀ ਖਾਣਾ ਹੈ ਸੀਮਿਤ ਮਾਤਰਾ ਦੇ ਵਿੱਚ ਖਾਓ, ਘੱਟ ਖਾਓ, ਕਿਉਂਕਿ ਇਸ ਦੇ ਨਾਲ ਖਾਣ ਦੇ ਜ਼ਿਆਦਾ ਖਾਣ ਦੇ ਨਾਲ ਜੇਕਰ ਲੋੜ ਤੋਂ ਵੱਧ ਕੋਈ ਵੀ ਚੀਜ਼ ਲੈਂਦੇ ਹੋ ਤਾਂ ਉਹ ਤੁਹਾਡੀ ਸਿਹਤ ਦੇ ਉੱਤੇ ਅਸਰ ਪਾ ਸਕਦੀ ਹੈ। ਪਿਸਤੇ ਦੇ ਵਿੱਚ ਆਕਸਲੇਟ ਦੀ ਮਾਤਰਾ ਵੱਧ ਹੁੰਦੀ ਹੈ, ਜੋ ਸਰੀਰ ਦੇ ਵਿੱਚ ਕੈਲਸ਼ੀਅਮ ਦੇ ਨਾਲ ਮਿਲ ਕੇ ਸਟੋਨ ਬਣਾਉਂਦੀ ਹੈ। ਕਿਡਨੀ ਸਟੋਨ ਦੇ ਮਰੀਜ਼ਾਂ ਨੂੰ ਤਾਂ ਪਿਸਤੇ ਦਾ ਸੇਵਨ ਸੀਮਿਤ ਮਾਤਰਾ ਦੇ ਵਿੱਚ ਹੀ ਕਰਨਾ ਚਾਹੀਦਾ ਹੈ। ਪਿਸਤਾ ਲੋ ਗਲਾਈਸੈਮਿਕ ਜੋ ਕਿ ਇੰਡੈਕਸ ਵਾਲਾ ਹੁੰਦਾ ਹੈ, ਪਰ ਜੇਕਰ ਇਸ ਨੂੰ ਜ਼ਿਆਦਾ ਖਾਇਆ ਜਾਵੇ ਤਾਂ ਇਹ ਸ਼ੂਗਰ ਲੈਵਲ ਦੇ ਉੱਤੇ ਵੀ ਅਸਰ ਕਰ ਸਕਦਾ ਹੈ। ਖਾਸ ਕਰਕੇ ਡਾਇਬਟੀਜ਼ ਦੇ ਮਰੀਜ਼ਾਂ ਨੂੰ ਇਸ ਦਾ ਸੰਤੁਲਿਤ ਮਾਤਰਾ ਦੇ ਵਿੱਚ ਸੇਵਨ ਕਰਨਾ ਚਾਹੀਦਾ ਹੈ। ਤਾਂ ਪਿਸਤਾ ਜੇਕਰ ਤੁਸੀਂ ਵੀ ਖਾਂਦੇ ਹੋ, ਕਿਉਂਕਿ ਹਰ ਘਰ ਦੇ ਵਿੱਚ ਡਰਾਈ ਫਰੂਟ ਹੁੰਦੇ ਨੇ ਤੇ ਹਰ ਕੋਈ ਇਸ ਨੂੰ ਖਾਂਦਾ ਹੈ ਆਪਣੀ ਸਿਹਤ ਨੂੰ ਬਿਹਤਰ ਬਣਾਉਣ ਦੇ ਲਈ, ਪਰ ਸੀਮਿਤ ਮਾਤਰਾ ਦੇ ਵਿੱਚ ਖਾਣਾ ਤੇ ਇੱਕ ਵੱਧ ਮਾਤਰਾ ਦੇ ਵਿੱਚ ਖਾਣਾ, ਦੋਨਾਂ ਦੇ ਵਿੱਚ ਫਰਕ ਹੁੰਦਾ ਹੈ। ਜੇਕਰ ਤੁਸੀਂ ਵੀ ਪਿਸਤਾ ਵੱਧ ਮਾਤਰਾ ਦੇ ਵਿੱਚ ਖਾਂਦੇ ਹੋ ਤਾਂ ਇਹ ਖਬਰ ਇੱਕ ਵਾਰ ਧਿਆਨ ਨਾਲ ਜ਼ਰੂਰ ਸੁਣ ਲਿਓ, ਤੁਹਾਡੇ ਕੰਮ ਦੀ ਹੈ। ਪਿਸਤਾ ਜਦੋਂ ਵੀ ਖਾਣਾ ਹੈ, ਸੀਮਿਤ ਮਾਤਰਾ ਦੇ ਵਿੱਚ ਖਾਓ, ਘੱਟ ਖਾਓ, ਕਿਉਂਕਿ ਇਸ ਦੇ ਨਾਲ ਖਾਣ ਦੇ ਜ਼ਿਆਦਾ ਖਾਣ ਦੇ ਨਾਲ ਜੇਕਰ ਲੋੜ ਤੋਂ ਵੱਧ ਕੋਈ ਵੀ ਚੀਜ਼ ਲੈਂਦੇ ਹੋ ਤਾਂ ਉਹ ਤੁਹਾਡੀ ਸਿਹਤ ਦੇ ਉੱਤੇ ਅਸਰ ਪਾ ਸਕਦੀ ਹੈ।